ਵਿਰੋਧ, ਕਰੀਬ 30 ਕਰੋੜ ਕਾਮਿਆਂ ਦੇ ਵੱਲੋਂ ਕੀਤੀ ਜਾ ਰਹੀ ਹੜਤਾਲ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਸਮਰਥਨ। ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ ਅੱਜ ਵੀ ਜਾਰੀ। ਕੱਲ ਸਰਕਾਰ ਦੇ ਨਾਲ ਮੀਟਿੰਗ ਰਹੀ ਬੇਸਿੱਟਾ। 2 ਮਹੀਨੇ ਪਹਿਲਾਂ ਗ੍ਰਿਫਤਾਰ ਸਾਥੀਆਂ ਦੀ ਰਿਹਾਈ ਦੀ ਕਰ ਰਹੇ ਨੇ ਮੰਗ। ਪੰਜਾਬ ਭਰ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦਾ ਹੱਲਾ ਬੋਲ, ਕਾਂਗਰਸੀ ਲੀਡਰਾਂ ਦੇ ਘੇਰਨਗੇ ਘਰ, ਬਾਜਵਾ ਦੇ ਬੈਂਡ ਵਜਾਉਣ ਵਾਲੇ ਬਿਆਨ ਦਾ ਕਰ ਰਹੇ ਨੇ ਵਿਰੋਧ। FEMA ਦੀ ਉਲੰਘਣਾ ਮਾਮਲੇ ਦੇ ਵਿੱਚ ਸਾਬਕਾ CM captain Amarinder Singh ਅਤੇ ਉਹਨਾਂ ਦੇ ਬੇਟੇ ਰਣਇੰਦਰ ਨੂੰ ED ਦਾ ਸੰਮਨ। ਅੱਜ ਜਲੰਧਰ ਦਫ਼ਤਰ ਕੀਤਾ ਜਾਏਗਾ ਕੀਤਾ ਤਲਬ। ਫਿਲਹਾਲ ਮੋਹਾਲੀ ਦੇ ਹਸਪਤਾਲ 'ਚ ਦਾਖਲ ਨੇ ਕੈਪਟਨ। moosewala ਦੇ ਪਰਿਵਾਰ ਦੇ ਇਲਜ਼ਾਮਾਂ ਤੇ ਬੋਲੇ ਗੀਤਕਾਰ bunty bains, ਮੈਂ ਅੱਜ ਵੀ ਇਸ ਮਾਮਲੇ 'ਚ moosewala ਦੇ ਮਾਪਿਆਂ ਦੇ ਨਾਲ, ਜਦੋਂ ਜਿੱਥੇ ਕਹਿਣਗੇ ਹੋਵਾਂਗਾ ਹਾਜ਼ਰ। ਬਲਕੌਰ ਸਿੰਘ ਨੇ ਪੈਸਿਆਂ ਦਾ ਹਿਸਾਬ ਨਾ ਦਿੱਤੇ ਜਾਣ ਦੇ ਲਗਾਏ ਨੇ ਇਲਜ਼ਾਮ। ਵੰਦੇ ਮਾਤਰਮ ਨੂੰ ਲੈ ਕੇ ਕੇਂਦਰ ਸਰਕਾਰ ਦਾ ਵੱਡਾ ਆਦੇਸ਼, ਕਿਹਾ ਸਰਕਾਰੀ ਪ੍ਰੋਗਰਾਮਾਂ ਦੇ ਵਿੱਚ ਜਨ ਗਣ ਮਨ ਤੋਂ ਪਹਿਲਾਂ ਗਾਇਆ ਜਾਵੇ ਵੰਦੇ ਮਾਤਰਮ। ਕਾਂਗਰਸ ਨੇ ਚੁੱਕੇ ਸਵਾਲ ਤਾਂ ਦਲ ਖਾਲਸਾ ਬੋਲਿਆ, ਵੰਦੇ ਮਾਤਰਮ ਨੂੰ ਸਾਡੀ ਕੋਰੀ ਨਾ। ਬਠਿੰਡਾ ਦੇ ਵਿੱਚ ਪੰਜਾਬ ਪੁਲਿਸ ਦੇ ASI ਨੂੰ ਰੇਪ ਕੇਸ ਦੇ ਵਿੱਚ ਉਮਰ ਕੈਦ, ਬਠਿੰਡਾ ਕੋਰਟ ਨੇ ਸੁਣਾਈ ਸਜ਼ਾ। ASI ਨੂੰ ਲੋਕਾਂ ਨੇ ਰੰਗੇ ਹੱਥੀਂ ਕੀਤਾ ਸੀ ਕਾਬੂ। ਮੁਅੱਤਲ DIG Bhullar ਦੀ ਜ਼ਮਾਨਤ ਪਟੀਸ਼ਨ ਤੇ ਅੱਜ ਹੋਵੇਗੀ ਸੁਣਵਾਈ। ਪਿਛਲੀ ਹੀਅਰਿੰਗ ਤੇ CBI ਨੇ ਦਾਖਲ ਕੀਤਾ ਸੀ ਜਵਾਬ। 16 ਅਕਤੂਬਰ ਨੂੰ ਦਰਜ ਹੋਇਆ ਸੀ ਭ੍ਰਿਸ਼ਟਾਚਾਰ ਦਾ ਕੇਸ। ਅੰਮ੍ਰਿਤਪਾਲ ਦੀ NSA ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਤੇ ਸੁਣਵਾਈ ਅੱਜ ਤੀਜੀ ਵਾਰ। NSA ਲਗਾਉਣ ਨੂੰ ਦਿੱਤੀ ਹੈ ਚੁਣੌਤੀ। ਅਸਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਅੰਮ੍ਰਿਤਪਾਲ। operation prahar 2.0 ਦੇ ਤਹਿਤ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ। 3 ਦਿਨਾਂ ਦੌਰਾਨ 8000 ਤੋਂ ਜ਼ਿਆਦਾ ਥਾਵਾਂ ਤੇ ਛਾਪੇਮਾਰੀ, 3260 ਲੋਕਾਂ ਨੂੰ ਕੀਤਾ ਗ੍ਰਿਫਤਾਰ, ਨਸ਼ਾ, ਹਥਿਆਰ ਤੇ ਡਰੱਗ ਮਨੀ ਵੀ ਬਰਾਮਦ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਸਾਬਕਾ CM captain Amarinder Singh ਤੋਂ, ਜਿਨ੍ਹਾਂ ਨੂੰ ED ਦੇ ਵੱਲੋਂ ਸੰਮਨ ਕੀਤਾ ਗਿਆ। ਕੈਪਟਨ ਅਤੇ ਉਹਨਾਂ ਦੇ ਬੇਟੇ ਰਣਇੰਦਰ ਨੂੰ ED ਦਾ ਸੰਮਨ ਆਇਆ ਹੈ। ਤਾਂ ਕੈਪਟਨ ਨੂੰ ਅੱਜ ਜਲੰਧਰ ਸਥਿਤ ED ਦਫ਼ਤਰ ਦੇ ਵਿੱਚ ਤਲਬ ਕੀਤਾ ਗਿਆ, ਯਾਨੀ ਕਿ ਸੱਦਿਆ ਗਿਆ ਹੈ। ਤਾਂ ਰਣਇੰਦਰ ਸਿੰਘ ਨੂੰ ਵੀ ਭਲਕੇ ਤਲਬ ਕੀਤਾ ਗਿਆ ਹੈ। FEMA ਯਾਨੀ ਕਿ ਫੋਰਨ ਐਕਸਚੇਂਜ ਮੈਨੇਜਮੈਂਟ ਐਕਟ ਦੀ ਉਲੰਘਣਾ ਦੇ ਨਾਲ ਜੁੜੇ ਮਾਮਲੇ ਦੇ ਵਿੱਚ ਉਹਨਾਂ ਨੂੰ ਸੰਮਨ ਭੇਜਿਆ ਗਿਆ ਹੈ। ਸਵਿਸ ਅਕਾਊਂਟ ਅਤੇ ਵਿਦੇਸ਼ੀ ਸੰਪਤੀਆਂ ਦੇ ਮਾਮਲੇ ਵਿੱਚ ਸੰਮਨ ਭੇਜਿਆ ਗਿਆ। ਫਿਲਹਾਲ ਮੋਹਾਲੀ ਦੇ ਹਸਪਤਾਲ 'ਚ ਦਾਖਲ ਨੇ captain amarinder ਸਿੰਘ, ਕਿਉਂਕਿ ਉਹਨਾਂ ਨੇ ਗੋਡਿਆਂ ਦੀ ਸਰਜਰੀ ਕਰਾਈ ਹੈ, ਉਹਨਾਂ ਦਾ ਆਪਰੇਸ਼ਨ ਹੋਇਆ ਹੈ, ਜਿਸ ਦੀ ਵਜ੍ਹਾ ਦੇ ਨਾਲ ਉਹ ਹਸਪੀਟਲਾਈਜ਼ ਨੇ ਫਿਲਹਾਲ। ਤਾਂ ਕੈਪਟਨ ਦੇ ਬੇਟੇ ਰਣਇੰਦਰ ਸਿੰਘ ਦਾ ਬਿਆਨ ਆਇਆ ਹੈ ਕਿ ਹਰ ਜਾਂਚ ਏਜੰਸੀ ਦੇ ਨਾਲ ਸਹਿਯੋਗ ਕਰਾਂਗੇ, ਸਾਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ। ਤਾਂ ਰਣਇੰਦਰ ਸਿੰਘ ਦੀ ਇਹ ਸਟੇਟਮੈਂਟ ਜਿਹੜੀ ਹੈ ਉਹ ਸਾਹਮਣੇ ਆਈ ਹੈ, ਉਹਨਾਂ ਦਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਹੈ, ਕਾਨੂੰਨ ਦੀ ਪਾਲਣਾ ਕਰਨ ਵਾਲੇ ਨਾਗਰਿਕ ਹੋਣ ਦੇ ਨਾਤੇ ਅਸੀਂ ਜਾਂਚ ਏਜੰਸੀਆਂ ਦੇ ਨਾਲ ਪੂਰਾ ਸਹਿਯੋਗ ਕਰਾਂਗੇ। ਸਾਨੂੰ ਕਾਨੂੰਨ ਤੇ ਭਰੋਸਾ ਹੈ, ਪੂਰਾ ਭਰੋਸਾ ਹੈ, ਵਿਸ਼ਵਾਸ ਹੈ ਕਿ ਸੱਚ ਤੇ ਨਿਆਂ ਦੀ ਜਿੱਤ ਹੋਵੇਗੀ। ਤਾਂ ਦੱਸ ਦਈਏ ਕਿ ਦੋਵਾਂ ਨੂੰ ਸੰਮਣ ਹੋਇਆ ਹੈ, captain amarinder ਸਿੰਘ ਅਤੇ ਉਹਨਾਂ ਦੇ ਬੇਟੇ ਨੂੰ ਤਲਬ ਕੀਤਾ ਗਿਆ ਹੈ ਦੋਵਾਂ ਨੂੰ। ਕੈਪਟਨ ਫਿਲਹਾਲ ਅਸੀਂ ਕਹਿ ਸਕਦੇ ਹਾਂ ਕਿਉਂਕਿ ਇਸ ਵੇਲੇ ਉਹ ਹਸਪੀਟਲਾਈਜ਼ ਨੇ, ਉਹਨਾਂ ਦੀ ਸਰਜਰੀ ਹੋਈ ਹੈ, ਤਾਂ ਇਹ ਤਾਂ ਬਹੁਤ ਘੱਟ ਚਾਂਸਸ ਨੇ ਕਿ ਉਹ ਜਾ ਕੇ ਖੁਦ ਫਿਜ਼ੀਕਲੀ ਤੌਰ ਤੇ ਪੇਸ਼ ਹੋ ਜਾਣ। ਹਾਲਾਂਕਿ ਉਹਨਾਂ ਦੇ ਬੇਟੇ ਜਿਹੜੇ ਨੇ ਉਹ ਜ਼ਰੂਰ ਜਾ ਸਕਦੇ ਨੇ, ਉਹਨਾਂ ਨੂੰ ਤਲਬ ਕੀਤਾ ਗਿਆ। ਦੇਖਣਾ ਹੋਏਗਾ ਕਿ ਕੁਝ ਰਹਿੰਦਾ ਹੈ ਪੇਸ਼ੀ ਨੂੰ ਲੈ ਕੇ। ਅੱਗੇ ਵਧਾਂਗੇ, ਗੱਲ ਕਰਾਂਗੇ ਟ੍ਰੇਡ ਯੂਨੀਅਨਾਂ ਦੀ, ਜਿਨ੍ਹਾਂ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ, ਦੋਵਾਂ ਦੇ ਵੱਲੋਂ, ਟ੍ਰੇਡ ਯੂਨੀਅਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਤਾਂ ਵੱਡੀ ਖਬਰ ਹੈ ਅੱਜ ਦੀ, ਅਹਿਮ ਤੇ ਸਭ ਤੋਂ ਵੱਡੀ ਖਬਰ ਹੈ। ਅਮਰੀਕਾ ਦੇ ਨਾਲ ਦੱਸਦੀ ਕਿ trade deal ਅਤੇ ਨਵੇਂ ਲੇਬਰ ਲਾਅ ਦਾ ਵਿਰੋਧ ਕੀਤਾ ਗਿਆ ਹੈ। ਕਰੀਬ 30 ਕਰੋੜ ਕਾਮਿਆਂ ਦੇ ਵੱਲੋਂ ਹੜਤਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੇਸ਼ ਭਰ ਦੇ ਵਿੱਚ ਬੈਂਕਿੰਗ, ਟਰਾਂਸਪੋਰਟ, ਸਿਹਤ ਸੇਵਾਵਾਂ ਸਮੇਤ ਸਰਕਾਰੀ ਕੰਮਕਾਜ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਤਾਂ ਜ਼ਿਕਰ ਖਾਸ ਹੈ ਕਿ ਆਮ ਲੋਕ ਜਿਹੜੇ ਕੰਮਾਂ ਕਾਰਾਂ ਵਾਲੇ ਨੇ, ਖਾਸ ਤੌਰ ਤੇ ਜਿਨ੍ਹਾਂ ਨੂੰ ਅੱਜ ਕੋਈ ਬੈਂਕ ਦੇ ਵਿੱਚ ਕੰਮ ਹੈ, ਟਰਾਂਸਪੋਰਟ ਦੇ ਨਾਲ ਸੰਬੰਧਿਤ ਨੇ, ਸਿਹਤ ਸੇਵਾਵਾਂ ਦੇ ਨਾਲ ਸੰਬੰਧਿਤ ਨੇ, ਸਰਕਾਰੀ ਕੰਮਕਾਜ ਜਿਹੜੇ ਲੋਕਾਂ ਦਾ ਅੱਜ ਹੈ, ਤਾਂ ਉਸ ਨੂੰ ਲੈ ਕੇ ਇਹ ਅਹਿਮ ਖਬਰ, ਇਹ ਜਾਣਕਾਰੀ ਤੁਹਾਡੇ ਤੱਕ ਹੋਣੀ ਚਾਹੀਦੀ ਹੈ ਕਿ ਇਹ ਕੰਮਕਾਰ ਪ੍ਰਭਾਵਿਤ ਹੋ ਸਕਦਾ ਹੈ। ਨਵੇਂ ਲੇਬਰ ਲਾਅ ਦਾ ਦਰਅਸਲ ਵਿਰੋਧ ਹੋ ਰਿਹਾ ਹੈ, ਮਜ਼ਦੂਰ ਸੰਗਠਨ ਵਿਰੋਧ ਕਰ ਰਹੇ ਨੇ, ਮਜ਼ਦੂਰ ਅਤੇ ਕਰਮਚਾਰੀਆਂ ਦੇ ਅਧਿਕਾਰ ਕਮਜ਼ੋਰ ਕਰਨ ਦਾ ਇਲਜ਼ਾਮ ਲਗਾਇਆ ਜਾ ਰਿਹਾ ਹੈ। ਤਾਂ ਭਾਰਤ ਬੰਦ ਦੇ ਵਿੱਚ ਦੱਸਦੇ ਕਿ ਕਿਸਾਨ ਜਥੇਬੰਦੀਆਂ ਵੀ ਸ਼ਾਮਲ ਹੋ ਰਹੀਆਂ ਨੇ। ਕਿਸਾਨ ਅਮਰੀਕਾ ਦੇ ਨਾਲ trade deal ਦਾ ਵਿਰੋਧ ਕਰ ਰਹੇ ਨੇ। ਭਾਰਤ ਬੰਦ ਨੂੰ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਸਮਰਥਨ ਦਿੱਤਾ ਗਿਆ। ਹਾਲਾਂਕਿ ਜ਼ਿਕਰ ਖਾਸ ਹੈ, ਇਹ ਬਾਰ-ਬਾਰ ਕਹਿ ਚੁੱਕੀ ਹੈ ਕੇਂਦਰ ਸਰਕਾਰ ਕਿ ਕਿਸਾਨਾਂ ਤੇ ਕੋਈ ਵੀ ਅਸਰ ਇਸ ਦਾ ਜਿਹੜਾ ਹੈ ਉਹ ਨਹੀਂ ਹੋਣ ਵਾਲਾ, ਮਾੜਾ ਅਸਰ ਨਹੀਂ ਹੋਣ ਵਾਲਾ, ਹੋਏਗਾ ਤਾਂ ਚੰਗਾ ਅਸਰ ਹੋਏਗਾ। ਡੇਅਰੀ ਫਾਰਮਿੰਗ, ਅਨਾਜ, ਝੋਨਾ, ਚੌਲ, ਇਹ ਸਾਰੀਆਂ ਚੀਜ਼ਾਂ ਨੂੰ ਬਾਹਰ ਰੱਖਿਆ ਗਿਆ। ਪਰ ਉੱਥੇ ਹੀ ਦੂਜੇ ਪਾਸੇ ਨਵੀਂ trade deal ਨੂੰ ਲੈ ਕੇ ਵਿਰੋਧ ਲਗਾਤਾਰ ਹੋ ਰਿਹਾ ਹੈ। ਖਾਸ ਤੌਰ ਤੇ ਜੇਕਰ ਸਿਆਸੀ ਪਾਰਟੀਆਂ ਦਾ ਜ਼ਿਕਰ ਕੀਤਾ ਜਾਏ, ਉਹ ਵੀ ਵਾਰ-ਵਾਰ ਜ਼ਿਕਰ ਕਰ ਰਹੇ ਨੇ, ਕਾਂਗਰਸ ਤੇ ਆਮ ਆਦਮੀ ਪਾਰਟੀ। ਤਾਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਦੇਖਣਾ ਹੋਏਗਾ ਕਿੰਨਾ ਕੁ ਅਸਰ ਜਿਹੜਾ ਹੈ ਇਹ ਵੇਖਣ ਨੂੰ ਮਿਲੇਗਾ।
ਉਧਰ ਅੱਜ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੀ ਵੀ ਹੜਤਾਲ ਹੈ ਔਰ ਹੜਤਾਲ ਜਿਹੜੀ ਅੱਜ ਵੀ ਜਾਰੀ ਰਹੇਗੀ, ਕਿਉਂਕਿ ਬੀਤੇ ਦਿਨ ਹੀ ਹੜਤਾਲ ਕਰ ਦਿੱਤੀ ਗਈ ਸੀ। ਹੜਤਾਲ ਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀਤੇ ਦਿਨ ਤੋਂ ਹੀ ਤਾਂ ਕੱਲ ਸਰਕਾਰ ਦੇ ਨਾਲ ਮੀਟਿੰਗ ਬੇਸਿੱਟਾ ਰਹੀ ਹੈ। ਸਰਕਾਰ ਦੇ ਨਾਲ ਮੰਗਾਂ ਤੇ ਸਹਿਮਤੀ ਨਹੀਂ ਬਣੀ ਹੈ, ਤਾਂ ਸਾਥੀਆਂ ਦੀ ਰਿਹਾਈ ਦੀ ਮੰਗ ਤੇ ਮੁਲਾਜ਼ਮ ਅੜੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਤੇ ਇਰਾਦਾ ਕਤਲ ਤੱਕ ਦੇ ਪਰਚੇ ਪਾਏ ਜਾ ਰਹੇ ਨੇ। ਤਾਂ 2 ਮਹੀਨੇ ਪਹਿਲਾਂ ਗ੍ਰਿਫਤਾਰ ਹੋਏ ਸਨ ਸਾਥੀ, ਕਿਉਂਕਿ 2 ਮਹੀਨੇ ਪਹਿਲਾਂ ਵੀ ਕੱਚੇ ਕਾਮਿਆਂ ਦੇ ਵੱਲੋਂ ਹੜਤਾਲ ਕੀਤੀ ਗਈ ਸੀ। ਅਸੀਂ ਸਭ ਨੇ ਵੇਖਿਆ ਕਿ ਇਸ ਤਰੀਕੇ ਬੱਸਾਂ ਤੇ ਪੈਟਰੋਲ ਦੀਆਂ ਹੱਥਾਂ ਵਿੱਚ ਬੋਤਲਾਂ ਲੈ ਕੇ ਜਿਹੜੇ ਮੁਲਾਜ਼ਮ ਉਹ ਚੜ੍ਹ ਗਏ ਸਨ। ਇੱਥੋਂ ਤੱਕ ਤਸਵੀਰ ਜਿਹੜੀ ਹੈ ਬਣਦੀ ਹੋਈ ਨਜ਼ਰ ਆਈ ਸੀ। ਭਾਰੀ ਵਿਰੋਧ ਇੱਕ ਕਿਸਮ ਦਾ ਹੋਇਆ ਸੀ, ਹੰਗਾਮਾ ਹੋਇਆ ਸੀ, ਜਿਸ ਤੋਂ ਬਾਅਦ ਗ੍ਰਿਫਤਾਰੀਆਂ ਵੀ ਹੋਈਆਂ ਨੇ ਔਰ ਉਹਨਾਂ ਗ੍ਰਿਫਤਾਰ ਸਾਥੀਆਂ ਦੀ ਮੰਗ, ਰਿਹਾਈ ਦੀ ਮੰਗ ਜਿਹੜੀ ਹੈ ਇਹਨਾਂ ਕਾਮਿਆਂ ਦੇ ਵੱਲੋਂ ਕੀਤੀ ਗਈ ਹੈ। ਕੱਲ ਮੀਟਿੰਗ ਹੋਈ ਸੀ ਪਰ ਉਹ ਬੇਸਿੱਟਾ ਰਹੀ ਹੈ, ਜਿਸ ਤੋਂ ਬਾਅਦ ਅੱਜ ਵੀ ਹੜਤਾਲ ਬੱਸਾਂ ਦੀ ਜਾਰੀ ਰਹੇਗੀ। ਸਫ਼ਰ ਕਰਨ ਵਾਲੇ ਇਹ ਖਬਰ ਇੱਕ ਵਾਰ ਜ਼ਰੂਰ ਸੁਣ ਲੈਣ।
ਅੱਜ ਦੀ ਮੀਟਿੰਗ ਤੋਂ ਐਵੇਂ ਲੱਗਦਾ ਕਿ ਸਰਕਾਰ, ਮੈਨੇਜਮੈਂਟ ਸਾਡੇ ਸਾਥੀਆਂ ਨੂੰ ਜੇਲ੍ਹਾਂ 'ਚ ਡੱਕ ਕੇ, ਡਿਊਟੀਆਂ ਤੇ ਨਾ ਪਾ ਕੇ, ਸਿੱਧੇ ਤੌਰ ਤੇ ਜਿਹੜੀ ਉਹ ਮਨਸ਼ਾ ਕਿਲੋਮੀਟਰ ਸਕੀਮ ਬੱਸਾਂ ਪਾਉਣੀਆਂ, ਵਿਭਾਗਾਂ ਦਾ ਨਿੱਜੀਕਰਨ ਕਰਨਾ ਤੇ ਠੇਕੇਦਾਰੀ ਪ੍ਰਥਾ ਨਾਲ ਸ਼ੋਸ਼ਣ ਕਰਨਾ, ਉਸ ਮਨਸ਼ਾ ਨਾਲ ਚੱਲ ਰਿਹਾ, ਜਿੱਥੇ ਲੱਗਦਾ ਕਿ ਸਾਡੀ ਆਵਾਜ਼ ਨੂੰ ਦਬਾਉਣ ਵਾਸਤੇ ਸਾਥੀਆਂ ਨੂੰ ਜੇਲ੍ਹਾਂ ਤੋਂ ਰਿਹਾ ਨਹੀਂ ਕੀਤਾ ਜਾ ਰਿਹਾ ਤੇ ਮੁਲਾਜ਼ਮਾਂ ਨੂੰ ਡਿਊਟੀ ਤੇ ਨਹੀਂ ਲਿਆ ਜਾ ਰਿਹਾ। ਉਹ ਸਿੱਧੇ ਤੌਰ ਤੇ ਲੋਕਤੰਤਰ ਦਾ ਜਿਹੜਾ ਘਾਣ ਕੀਤਾ ਜਾ ਰਿਹਾ, ਕਿਉਂਕਿ 30 ਨਵੰਬਰ ਦੀ ਮੀਟਿੰਗ 'ਚ ਇਹ ਸਾਰੇ ਫੈਸਲੇ ਵੀ ਹੋਏ ਸੀ, ਪੱਤਰ ਵੀ ਜਾਰੀ ਹੋਏ ਸੀ, ਪਰ ਸਰਕਾਰ ਆਪਣੇ ਵਾਅਦੇ ਤੋਂ ਭੱਜੀ ਆ, ਜਿਸ ਕਰਕੇ ਮਜਬੂਰਨ ਸਾਨੂੰ ਅੱਜ ਹੜਤਾਲ ਦੀ ਕਾਲ ਦੇਣੀ ਪਈ, ਜਿਹਦੇ 'ਚ ਅੱਜ ਦੁਪਹਿਰ ਤੋਂ ਬਾਅਦ ਸਰਵਿਸ ਪ੍ਰਭਾਵਿਤ ਹੋ ਰਹੀ ਆ। ਸੋ ਸਾਡੀ ਕੋਸ਼ਿਸ਼ ਸੀ ਕਿ ਗੱਲਬਾਤ ਸਿਰੇ ਲੱਗੂਗੀ ਤੇ ਲੋਕਾਂ ਨੂੰ ਸਫ਼ਰ ਸਹੂਲਤ ਮਿਲੂਗੀ। ਸੋ ਜਿਹਦੇ 'ਚ ਅਸੀਂ ਅੱਜ ਹੜਤਾਲ ਸ਼ੁਰੂ ਕਰਕੇ ਕੱਲ੍ਹ ਨੂੰ 12 ਫਰਵਰੀ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇਣ ਜਾ ਰਹੇ ਹਾਂ ਤੇ ਨਾਲ ਦੀ ਨਾਲ ਜੇਕਰ ਫਿਰ ਵੀ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਤੇ ਜਿਹੜਾ ਸੰਘਰਸ਼ ਆ ਇਸ ਤੋਂ ਵੀ ਤਿੱਖਾ ਹੋਊਗਾ, ਅਣਮਿੱਥੇ ਸਮੇਂ ਦੀ ਹੜਤਾਲ 'ਚ ਬਦਲੇਗਾ।
ਅੱਗੇ ਵਧਾਂਗੇ। ਉਧਰ moosewala ਦੇ ਮਾਪਿਆਂ ਦੇ ਇਲਜ਼ਾਮ ਤੇ ਗੀਤਕਾਰ bunty bains ਦਾ ਜਵਾਬ ਆਇਆ ਹੈ। ਉਹਨਾਂ ਨੇ ਕਿਹਾ ਕਿ ਮੈਂ ਅੱਜ ਵੀ ਇਸ ਮਾਮਲੇ ਦੇ ਵਿੱਚ ਤੁਹਾਡੇ ਨਾਲ ਹਾਂ। moosewala ਦੇ ਮਾਪਿਆਂ ਨੂੰ ਉਹ ਕਹਿ ਰਹੇ ਨੇ, ਜਦੋਂ ਜਿੱਥੇ ਕਹਿਣਗੇ ਉੱਥੇ ਹਾਜ਼ਰ ਹੋਵਾਂਗਾ, ਉਹਨਾਂ ਨੇ ਕਿਹਾ। ਔਰ ਸ਼ਬੀਰ ਮੋਮਿਨ ਪਰਿਵਾਰ ਨੂੰ ਹਰ ਹਿਸਾਬ ਕਿਤਾਬ ਤੇ ਬਣਦੇ ਪੈਸੇ ਦੇ ਦਿਓ, ਮਾਨਸਾ ਪੁਲਿਸ ਨੂੰ ਜਿੱਥੇ ਵੀ ਜ਼ਰੂਰਤ ਹੋਏਗੀ ਮੈਂ ਹਾਜ਼ਰ ਹੋਵਾਂਗਾ, ਉਹਨਾਂ ਨੇ ਕਿਹਾ ਹੈ। moosewala ਦੇ ਮਾਪਿਆਂ ਨੇ 31 ਕਰੋੜ ਦੀ ਹੇਰਾਫੇਰੀ ਦੇ ਇਲਜ਼ਾਮ ਲਗਾਏ ਨੇ। ਕਾਰਵਾਈ ਦੀ ਮੰਗ ਨੂੰ ਲੈ ਕੇ ਐਸਐਸਪੀ ਮਾਨਸਾ ਦਫ਼ਤਰ ਦੇ ਵਿੱਚ ਬੀਤੇ ਦਿਨ ਉਹਨਾਂ ਨੇ ਧਰਨਾ ਦਿੱਤਾ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਤਾਂ ਮਾਨਸਾ ਪੁਲਿਸ ਨੇ moosewala ਦੇ ਮਾਪਿਆਂ ਨੂੰ ਕਾਰਵਾਈ ਦਾ ਭਰੋਸਾ ਹਾਲਾਂਕਿ ਦਿੱਤਾ ਹੈ ਔਰ ਇੱਕ ਮੀਟਿੰਗ ਵੀ ਹੋਈ ਸੀ ਔਰ ਜਿਸ ਤੋਂ ਬਾਅਦ ਇਹ ਸਟੇਟਮੈਂਟ bunty bains ਦੀ ਸਾਹਮਣੇ ਆਈ ਹੈ।
ਅੱਜ ਵੀ ਉਸ ਦੇ ਮਾਪੇ ਮੰਗ ਰਹੇ ਹਨ। ਬਲਕੌਰ ਸਿੰਘ ਨੇ ਪੂਰੇ ਪਰਿਵਾਰ ਸਣੇ ਧਰਨਾ ਦਿੱਤਾ। ਕਾਰਵਾਈ ਵੀ ਪੰਜਾਬ ਦੇ ਸੰਗੀਤਕਾਰ bunty bains ਦੇ ਖਿਲਾਫ ਮੰਗੀ।
6ਵੇਂ ਮਹੀਨੇ ਦਾ 2025 ਦਾ ਮੈਂ ਪੌੜੀਆਂ ਚੜ੍ਹੀ ਜਾਂਦਾ ਇੱਥੇ, ਨਾ ਮੇਰੀ ਕੰਪਲੇਂਟ ਵਾਪਸ ਕਰਦੇ ਆ, ਨਾ ਉਹ ਤੋਂ ਕੋਈ ਕਾਰਵਾਈ ਕਰਦੇ ਆ। ਅੱਜ 5 ਦਿਨ ਹੋ ਗਏ ਪੂਰੇ, ਮੇਰੀ ਕੰਪਲੇਂਟ ਬੰਦ ਲਿਫਾਫਾ ਐਸਐਸਪੀ ਸਾਹਿਬ ਰੱਖੀ ਬੈਠੇ ਅੰਦਰ। ਕਿਹੜੇ ਗੈਂਗਸਟਰਾਂ ਦੇ ਖਿਲਾਫ ਬੋਲੋਗੇ ਤੁਸੀਂ? ਪਹਿਲਾਂ ਖਾਕੀ ਵਾਲੇ ਗੈਂਗਸਟਰ ਨੂੰ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ। ਤੁਸੀਂ ਲੁੱਟ ਕਰਵਾ ਰੱਖੀ ਹੈ ਮਾਨਸਾ ਦੇ ਉੱਤੇ। ਮੇਰੇ ਵਰਗੇ ਜਿਹੜੇ 60-60 ਸਾਲ ਦੇ ਦੋਨੇ ਅਸੀਂ ਬੱਚੇ ਅੱਜ ਤੁਹਾਡੇ ਧਰਨੇ ਦੇ ਉੱਤੇ ਬੈਠਣ ਵਾਸਤੇ ਇੱਥੇ ਆਏ ਹੋਏ ਹਾਂ। ਕਸੂਰ ਕੀ ਹੈ ਸਾਡਾ? ਸਰਕਾਰ ਦਾ ਟੈਕਸ ਦਿੰਦੇ ਆ, ਬਣਦਾ ਹੋਇਆ ਸਾਰਾ ਤੁਹਾਡੇ ਬੋਬੇ ਚ ਪਾਉਂਦੇ ਆ ਸਰਕਾਰ ਦੇ, ਤੇ ਤੁਸੀਂ ਸਾਨੂੰ ਮਾਰਨ ਤੇ ਤੁਲ ਗਏ।
ਆਖਿਰਕਾਰ bunty bains ਤੇ ਕੀ ਇਲਜ਼ਾਮ ਹਨ? ਸਿੱਧੂ moosewala ਦੇ ਕਈ ਗਾਣੇ ਬਿਨਾਂ ਇਜਾਜ਼ਤ ਰਿਲੀਜ਼ ਕਰਨ ਦੇ ਇਲਜ਼ਾਮ ਲੱਗੇ। ਗਾਣੇ ਰਿਲੀਜ਼ ਕਰਨ ਦੇ ਲਈ ਪਰਿਵਾਰ ਤੋਂ ਕੋਈ ਸਹਿਮਤੀ ਨਾ ਲੈਣ ਦੀ ਗੱਲ ਵੀ ਸਾਹਮਣੇ ਆਈ ਹੈ। ਦਰਅਸਲ ਸਿੱਧੂ moosewala ਦੀ ਮੌਤ ਤੋਂ ਬਾਅਦ ਕਮਾਈ ਦੇ ਵਿੱਚ ਪਾਰਦਰਸ਼ਤਾ ਨਹੀਂ ਰੱਖੀ ਗਈ। ਗਾਣਿਆਂ ਤੋਂ ਕਮਾਈ ਦਾ ਹਿਸਾਬ ਪਰਿਵਾਰ ਨੂੰ ਠੀਕ ਢੰਗ ਨਾਲ ਨਾ ਮਿਲਣ ਤੇ ਵੀ ਮਲਾਲ ਹੈ। ਪਰਿਵਾਰ ਦੇ ਮੁਤਾਬਕ ਡਿਜੀਟਲ ਪਲੇਟਫਾਰਮ ਤੋਂ ਸਿੱਧੂ moosewala ਨੂੰ 96 ਕਰੋੜ ਦੀ ਕਮਾਈ ਹੋਈ। moosewala ਦੀ ਕਮਾਈ ਦੇ ਵਿੱਚੋਂ 31 ਕਰੋੜ 50 ਲੱਖ ਰੁਪਏ ਦਾ ਫਰਕ ਸਾਹਮਣੇ ਆਇਆ। bunty bains ਨੇ ਖੁਦ ਤੇ ਲੱਗੇ ਇਲਜ਼ਾਮਾਂ ਨੂੰ ਹਾਲਾਂਕਿ ਨਕਾਰ ਦਿੱਤਾ ਹੈ। ਹਾਲਾਂਕਿ bunty bains ਕਈ ਮਸ਼ਹੂਰ ਪੰਜਾਬੀ ਗਾਣੇ ਲਿਖ ਚੁੱਕੇ ਨੇ, ਆਪਣਾ ਮਿਊਜ਼ਿਕ ਲੇਬਲ ਅਤੇ ਪ੍ਰੋਡਕਸ਼ਨ ਹਾਊਸ ਵੀ ਚਲਾਉਂਦੇ ਨੇ। ਪੰਜਾਬ ਦੇ ਵੱਡੇ ਕਲਾਕਾਰ bunty bains ਦੇ ਨਾਲ ਕੰਮ ਕਰਦੇ ਰਹੇ ਹਨ।
ਸਾਨੂੰ ਰਾਜੇ ਕੋਈ ਸ਼ੌਂਕ ਨਹੀਂ ਸੀਗਾ ਆਉਣ ਦਾ ਇੱਥੇ, ਅਸੀਂ ਅੱਜ ਅੱਕੇ ਹੋਏ ਆਏ ਆ। ਸਾਨੂੰ ਜੂਨ ਦੇ ਮਹੀਨੇ ਦੇ ਤੁਰੇ ਫਿਰਦੇ ਹਾਂ ਅਸੀਂ। 60 ਪੇਸ਼ੈਂਟ ਨੇ, 5 ਫਰੰਟ ਪਏ ਹੋਏ ਆ ਇਹਨਾਂ ਦੇ। ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ, ਕਿਤੇ ਇਹ ਚੰਗੇ ਲੱਗਦੇ ਆ? ਕਿੱਥੇ ਤਾਂ ਅਸੀਂ ਆਪਦਾ ਹਿਸਾਬ ਹੀ ਮੰਗਿਆ ਸੀ, ਕੁਝ ਹੋਇਆ ਤਾਂ ਨਹੀਂ।
ਤਾਂ ਫਿਲਹਾਲ ਪੰਜਾਬ ਦੀ ਮਾਨਸਾ ਪੁਲਿਸ ਤਫਤੀਸ਼ ਦੀ ਗੱਲ ਕਰ ਰਹੀ ਹੈ। ਇੰਤਜ਼ਾਰ ਰਹੇਗਾ ਕਿ ਆਖਿਰਕਾਰ ਪੁਲਿਸ ਤਫਤੀਸ਼ ਕਿਸ ਧਨ ਪੱਤਨ ਲੱਗਦੀ ਹੈ। Bureau report, news 18 Punjab.
ਅੱਗੇ ਵਧਾਂਗੇ। ਉਧਰ ਅੱਜ ਬੈਂਡ ਵਜਾਉਣ ਵਾਲੇ ਬਿਆਨ ਨੂੰ ਲੈ ਕੇ ਸਿਆਸੀ ਘਮਸਾਨ ਜਾਰੀ ਹੈ। ਤਾਂ ਅੱਜ ਆਮ ਆਦਮੀ ਪਾਰਟੀ ਦਾ ਹੱਲਾ ਬੋਲ ਹੈ। ਪੰਜਾਬ ਭਰ ਦੇ ਵਿੱਚ ਦੱਸਦੇ ਕਿ ਪ੍ਰਦਰਸ਼ਨ ਕੀਤਾ ਜਾਏਗਾ। ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸੀ ਲੀਡਰਾਂ ਦੇ ਘਰਾਂ ਦਾ ਘਿਰਾਓ ਕਰੇਗੀ ਆਮ ਆਦਮੀ ਪਾਰਟੀ ਔਰ ਇਹ ਬਿਆਨ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਜਿੱਥੇ ਨਾਰਾਜ਼ਗੀ ਜ਼ਾਹਿਰ ਕਰ ਰਹੀ ਹੈ, ਉੱਥੇ ਕਾਂਗਰਸ ਨੂੰ ਘੇਰਾ ਪਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਉਹ ਦਲਿਤ ਵਿਰੋਧੀ ਹੈ ਔਰ ਇਸੇ ਬਿਆਨ ਨੂੰ ਲੈ ਕੇ ਜੋ ਬਿਆਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਿੱਤਾ ਗਿਆ ਸੀ ਤੇ ਜਿਸ ਨੂੰ ਲੈ ਕੇ ਅੱਜ ਪ੍ਰਦਰਸ਼ਨ ਜਿਹੜੇ ਨੇ ਉਹ ਕੀਤੇ ਜਾਣਗੇ। ਅਸੀਂ ਕਹਿ ਸਕਦੇ ਹਾਂ ਸਾਨੂੰ ਵੱਡੇ ਆਗੂ ਇਹਨਾਂ ਧਰਨਿਆਂ ਦੇ ਵਿੱਚ ਨਜ਼ਰ ਆਉਣਗੇ, ਅੱਜ ਪ੍ਰਦਰਸ਼ਨਾਂ ਦੇ ਵਿੱਚ ਨਜ਼ਰ ਆਉਣਗੇ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸੀ ਲੀਡਰਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਏਗਾ।
ਉਧਰ ਅੰਮ੍ਰਿਤਪਾਲ ਦੀ ਐਨਐਸਏ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਤੇ ਸੁਣਵਾਈ ਹੈ। ਅੰਮ੍ਰਿਤਪਾਲ ਨੇ ਤੀਜੀ ਵਾਰ ਐਨਐਸਏ ਜੋ ਲਗਾਇਆ ਗਿਆ ਉਸ ਨੂੰ ਚੁਣੌਤੀ ਦਿੱਤੀ ਹੈ, ਤਾਂ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਏਗੀ। ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਾਂਸਦ ਬੰਦ ਹੈ, ਤਾਂ ਦੂਜੇ ਪਾਸੇ ਅੰਮ੍ਰਿਤਪਾਲ ਦੇ ਵੱਲੋਂ ਪੈਰੋਲ ਰੱਦ ਕਰਨ ਖਿਲਾਫ ਪਟੀਸ਼ਨ ਜਿਹੜੀ ਹੈ ਪਾਈ ਗਈ ਹੈ ਤੇ ਅਦਾਲਤ ਨੇ ਪੰਜਾਬ ਸਰਕਾਰ ਨੂੰ ਇਸ ਬਾਬਤ ਨੋਟਿਸ ਜਾਰੀ ਕੀਤਾ ਹੈ ਅਤੇ ਜਵਾਬ ਦਾਖਲ ਕਰਨ ਦੇ ਲਈ 10 ਦਿਨ ਦਾ ਸਮਾਂ ਦਿੱਤਾ ਗਿਆ। ਤਾਂ ਅੰਮ੍ਰਿਤਪਾਲ ਨੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੈਰੋਲ ਦੀ ਅਰਜ਼ੀ ਜਿਹੜੀ ਹੈ ਉਹ ਦਾਖਲ ਕੀਤੀ ਹੋਈ ਹੈ, ਇਹ ਵੀ ਜ਼ਿਕਰ ਖਾਸ ਹੈ। ਹਾਲਾਂਕਿ ਦੋਵੇਂ ਮਾਮਲੇ ਜਿਹੜੇ ਨੇ ਉਹ ਆਪਣੇ ਆਪਣੇ ਪੱਧਰ ਤੇ ਚੱਲ ਰਹੇ ਨੇ। ਇੱਕ ਪਾਸੇ ਐਨਐਸਏ ਨੂੰ ਚੁਣੌਤੀ ਦਿੱਤੀ ਗਈ ਹੈ, ਦੂਜੇ ਪਾਸੇ ਸੰਸਦ ਦੇ ਵਿੱਚ ਯਾਨੀ ਕਿ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਅੰਮ੍ਰਿਤਪਾਲ ਦੇ ਵੱਲੋਂ ਅਰਜ਼ ਲਗਾਈ ਗਈ। ਤਾਂ ਪੈਰੋਲ ਜਿਹੜੀ ਹੈ ਮੰਗੀ ਗਈ ਹੈ ਔਰ ਇਸ ਤੋਂ ਪਹਿਲਾਂ ਵੀ ਹਾਲਾਂਕਿ ਦੱਸ ਦਈਏ ਕਿ ਜਿਹੜੀ ਹੈ ਉਹ ਪੈਰੋਲ ਨਹੀਂ ਮਿਲੀ ਹੈ, ਤਾਂ ਬੀਤੇ ਦਿਨ ਸੁਣਵਾਈ ਸੀ, ਤਾਂ ਜਿਸ ਤੋਂ ਬਾਅਦ ਹੁਣ ਦੀ ਗੱਲ ਕੀਤੀ ਜਾਵੇ ਅੱਜ ਸੁਣਵਾਈ ਹੋਏਗੀ ਜੋ ਐਨਐਸਏ ਨੂੰ ਚੁਣੌਤੀ ਦਿੱਤੀ ਗਈ ਹੈ। ਤੀਜੀ ਵਾਰ ਐਨਐਸਏ ਲਗਾਇਆ ਗਿਆ ਹੈ, ਕਿਉਂ ਲਗਾਇਆ ਗਿਆ ਹੈ ਇਸ ਬਾਬਤ ਪਟੀਸ਼ਨ ਪਾਈ ਗਈ ਹੈ। ਅੱਗੇ ਵਧਾਂਗੇ, ਇੱਕ ਅਹਿਮ ਮੁੱਦੇ ਦਾ ਜ਼ਿਕਰ ਕਰਾਂਗੇ 328 ਪਾਵਨ ਸਰੂਪਾਂ ਦੇ ਮਾਮਲੇ ਦਾ, ਜਿਸ ਦੀ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੈ। ਚਾਰ ਮੁਲਜ਼ਮਾਂ ਦੀ ਦੱਸਦੀ ਕਿ ਅਗਾਊਂ ਜ਼ਮਾਨਤ ਤੇ ਅੱਜ ਫੈਸਲਾ ਆਉਣਾ ਹੈ। ਐਸਆਈਟੀ ਦੇ ਵੱਲੋਂ ਦਰਜ ਐਫਆਈਆਰ ਦੇ ਵਿੱਚ ਨਾਮਜ਼ਦ ਨੇ ਸਾਰੇ ਹੀ ਮੁਲਜ਼ਮ। ਜ਼ਿਕਰ ਖਾਸ, ਐਸਆਈਟੀ ਦੇ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਉਸ ਦੇ ਵਿੱਚ 16 ਜਿਹੜੇ ਮੁਲਾਜ਼ਮ ਨੇ, ਭਾਵੇਂ ਉਹ ਔਨ ਡਿਊਟੀ ਨੇ, ਭਾਵੇਂ ਉਹ ਸਾਬਕਾ ਮੁਲਾਜ਼ਮ ਨੇ sgpc ਦੇ, ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਤਾਂ ਐਸਆਈਟੀ ਦੇ ਵੱਲੋਂ ਜਿਹੜੀ ਦਰਜ ਐਫਆਈਆਰ ਹੈ ਉਸ ਦੇ ਵਿੱਚ ਸਾਰੇ ਮੁਲਜ਼ਮ ਜਿਹੜੇ ਨੇ ਨਾਮਜ਼ਦ ਨੇ। ਅਜਿਹੇ ਦੇ ਵਿੱਚ ਅੱਜ ਸੁਣਵਾਈ ਹੋਣੀ ਹੈ ਸਾਰੇ ਮਾਮਲੇ 'ਚ ਹਾਈ ਕੋਰਟ ਦੇ ਵਿੱਚ, ਕਿਉਂਕਿ ਮਾਮਲਾ ਕੋਰਟ 'ਚ ਪਹੁੰਚਿਆ ਹੋਇਆ ਹੈ। ਚਾਰ ਮੁਲਜ਼ਮਾਂ ਦੀ ਅਗਾਊਂ ਜ਼ਮਾਨਤ ਤੇ ਜਿਹੜਾ ਫੈਸਲਾ ਆਏਗਾ, ਉਹਨਾਂ ਨੇ ਜ਼ਮਾਨਤ ਜਿਹੜੀ ਹੈ ਅਗਾਊਂ ਜ਼ਮਾਨਤ ਲਗਾਈ ਹੋਈ ਹੈ। ਲਗਾਤਾਰ ਐਸਆਈਟੀ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਅੱਗੇ ਵਧਾਂਗੇ, ਉਧਰ ਮੁਅੱਤਲ ਡੀਆਈਜੀ ਭੁੱਲਰ ਦੀ ਜ਼ਮਾਨਤ ਪਟੀਸ਼ਨ ਤੇ ਅੱਜ ਸੁਣਵਾਈ ਹੈ। ਪਿਛਲੀ ਸੁਣਵਾਈ ਤੇ ਸੀਬੀਆਈ ਨੇ ਜਵਾਬ ਦਾਖਲ ਕੀਤਾ ਸੀ। 16 ਅਕਤੂਬਰ ਨੂੰ ਦੱਸੇ ਕਿ ਭ੍ਰਿਸ਼ਟਾਚਾਰ ਦਾ ਕੇਸ ਦਰਜ ਹੋਇਆ ਸੀ, ਤਾਂ ਮੁਅੱਤਲ ਡੀਆਈਜੀ ਨੇ ਆਪਣੀ ਜ਼ਮਾਨਤ ਪਟੀਸ਼ਨ ਦੇ ਵਿੱਚ ਮੁੱਖ ਤੌਰ ਤੇ ਇਹ ਨੁਕਤੇ ਰੱਖੇ ਕਿ ਹੁਣ ਜਾਂਚ ਦੇ ਲਈ ਕੁਝ ਬਾਕੀ ਨਹੀਂ ਹੈ, ਇਸ ਲਈ ਉਹਨਾਂ ਨੂੰ ਹੋਰ ਸਮਾਂ ਹਿਰਾਸਤ ਵਿੱਚ ਰੱਖਣ ਦਾ ਕੋਈ ਤਰਕ ਨਹੀਂ ਬਣਦਾ। ਜ਼ਿਕਰ ਖਾਸ ਹੈ, ਇਸ ਤੋਂ ਪਹਿਲਾਂ ਵੀ ਜੋ ਇਸ ਵੇਲੇ ਮੁਅੱਤਲ ਡੀਆਈਜੀ ਭੁੱਲਰ ਨੇ, ਉਹਨਾਂ ਨੇ ਆਪਣੀ ਗ੍ਰਿਫਤਾਰੀ ਦਾ ਇੱਕ ਕਿਸਮ ਦਾ ਰੂਟ ਮੈਪ ਮੰਗਿਆ ਸੀ ਕਿ ਆਖਰਕਾਰ ਕਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਬਕਾਇਦਾ ਕੋਰਟ ਦੇ ਵਿੱਚ ਦੱਸਿਆ ਜਾਵੇ। ਸਾਰੀਆਂ ਚੀਜ਼ਾਂ ਪਿਛਲੇ ਸਮੇਂ 'ਚ ਹੋਈਆਂ ਨੇ। ਉਹਨਾਂ ਦੇ ਘਰ ਦੇ ਵਿੱਚ ਰੇਡ ਹੁੰਦੀ ਹੈ, ਬਰਾਮਦਗੀ ਹੁੰਦੀ ਹੈ ਵੱਡੀ। ਲਗਾਤਾਰ ਇਹ ਮਾਮਲੇ ਤੇ ਨਜ਼ਰ ਬਣੀ ਹੋਈ ਹੈ। ਤਾਂ ਅੱਜ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਹੋਣੀ ਹੈ। ਪਿਛਲੀ ਸੁਣਵਾਈ ਤੇ ਸੀਬੀਆਈ ਨੇ ਦੱਸਿਆ ਕਿ ਆਪਣਾ ਜਵਾਬ ਦਾਖਲ ਕੀਤਾ ਸੀ।
ਅੱਗੇ ਵਧਾਂਗੇ। ਉਧਰ ਕੇਂਦਰ ਸਰਕਾਰ ਨੇ ਵੰਦੇ ਮਾਤਰਮ ਗੀਤ ਨੂੰ ਦੇਸ਼ ਦੇ ਸਰਕਾਰੀ ਪ੍ਰੋਗਰਾਮਾਂ ਦੇ ਵਿੱਚ ਗਾਉਣਾ ਲਾਜ਼ਮੀ ਕਰ ਦਿੱਤਾ ਹੈ। ਇਸ ਫੈਸਲੇ ਦਾ ਬੀਜੇਪੀ ਨੇ ਸਵਾਗਤ ਕੀਤਾ, ਜਦਕਿ ਵਿਰੋਧੀ ਧਿਰ ਕਾਂਗਰਸ ਅਤੇ ਪੰਜਾਬ ਦੇ ਵਿੱਚ ਦਲ ਖਾਲਸਾ ਇਸ ਦੇ ਵਿਰੋਧ ਵਿੱਚ ਸਾਹਮਣੇ ਆਏ ਨੇ। ਇਹ ਰਿਪੋਰਟ।
ਵੰਦੇ ਮਾਤਰਮ ਨੂੰ ਲੈ ਕੇ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਕੀਤਾ ਹੈ ਅਤੇ ਗ੍ਰਹਿ ਮੰਤਰਾਲੇ ਨੇ ਹੁਕਮ ਜਾਰੀ ਕੀਤੇ ਨੇ ਕਿ ਸਰਕਾਰੀ ਪ੍ਰੋਗਰਾਮਾਂ ਦੇ ਵਿੱਚ ਵੰਦੇ ਮਾਤਰਮ ਗਾਇਆ ਜਾਵੇਗਾ। ਹਰ ਵਿਅਕਤੀ ਦੇ ਲਈ ਖੜਾ ਹੋਣਾ ਲਾਜ਼ਮੀ ਹੋਵੇਗਾ। 28 ਜਨਵਰੀ ਨੂੰ ਇਹ ਹੁਕਮ ਜਾਰੀ ਕੀਤਾ ਗਿਆ ਸੀ। ਰਾਸ਼ਟਰਗਾਨ ਤੋਂ ਪਹਿਲਾਂ ਵੰਦੇ ਮਾਤਰਮ ਗਾਇਆ ਜਾਵੇਗਾ। ਰਾਸ਼ਟਰ ਗੀਤ ਤੋਂ ਬਾਅਦ ਹੀ ਦਿਨ ਦੀ ਸ਼ੁਰੂਆਤ ਹੋਵੇਗੀ। ਰਾਸ਼ਟਰ ਗੀਤ ਦੇ ਸਾਰੇ 6 ਅੰਤਰੇ ਗਾਏ ਜਾਣਗੇ। ਕੁੱਲ ਸਮਾਂ 3 ਮਿੰਟ 10 ਸੈਕਿੰਡ ਹੋਵੇਗਾ। ਕੇਂਦਰ ਸਰਕਾਰ ਦਾ ਇਹ ਹੁਕਮ ਦੇਸ਼ ਦੇ ਵਿੱਚ ਸਿਆਸੀ ਮੁੱਦਾ ਬਣ ਗਿਆ, ਜਿਸ ਦਾ ਬੀਜੇਪੀ ਐਮਪੀਜ਼ ਵੱਲੋਂ ਸਮਰਥਨ ਕੀਤਾ ਜਾ ਰਿਹਾ ਹੈ, ਜਦਕਿ ਕਾਂਗਰਸ ਇਸ ਨੂੰ ਬੰਗਾਲ ਚੋਣਾਂ ਦੇ ਨਾਲ ਜੋੜ ਰਹੀ ਹੈ।
हमारी, मैं कहूँगी, ये पीढ़ी जो है बहुत ही भाग्यशाली है, जिनको जो है प्रधानमंत्री जैसा नेतृत्व मिला है और हमारे देश की जो खोई हुई धरोहर है, चाहे वो संस्कृति है, चाहे वो सनातन है, चाहे वो गोल्डन एज अमृतकाल ऑफ भारत है और वंदे मातरम की भी जो एक पूरी उसकी एक कलाकार के नाते मैं जानती हूँ कि जब एक कवि कुछ लिखता है और कुछ लेखक कुछ लिखते हैं तो उसकी काट छाट करके उनको कितनी आत्मा को उनको कितना कष्ट पहुँचता होगा। लेकिन आज प्रधानमंत्री जी ने जो इतना बड़ा हमारी जनरेशन को, पूरे देश को जो इतना बड़ा एक तरह से मैं कहूँगी एक उपहार है।
देखिए, वंदे मातरम गाकर जब हम अंग्रेजों के खिलाफ लड़ रहे थे तो यही भारतीय जनता पार्टी का मातृ संगठन अंग्रेजों की फौज में भर्ती होने का ऐलान कर रहा था। यही वंदे मातरम गाकर जब हमारे शहीद फांसी के फंदे पर चढ़ रहे थे तो ये अंग्रेजों की चापलूसी और मुखबिरी कर रहे थे। तो जैसे कुंभ मेले में ना लोग पाप धोने जाते हैं, ये बंगाल के कुंभ चुनाव में पाप धोने के लिए कर रहे हैं।
ਉਧਰ ਦਲ ਖਾਲਸਾ ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਨਿਤਰਿਆ ਅਤੇ ਇਸ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ।
ਔਰ ਇਹ ਫੈਸਲਾ ਜਿਹੜਾ ਭਾਰਤ ਸਰਕਾਰ ਦਾ ਹੈ, ਇਹ ਭਾਰਤੀਤਾ ਦੀ ਆੜ ਹੇਠ ਹਿੰਦੁਤਵ ਸੱਭਿਆਚਾਰ ਨੂੰ ਸਾਡੇ ਉੱਤੇ ਥੋਪਣਾ ਹੈ। ਅਸੀਂ ਇਸ ਫੈਸਲੇ ਨੂੰ ਰੱਦ ਕਰਦੇ ਹਾਂ। We say big no to Vande Mataram and Jana Gana Mana.
ਜ਼ਿਕਰਯੋਗ ਹੈ ਕਿ ਵੰਦੇ ਮਾਤਰਮ ਗੀਤ 1870 ਦੇ ਦਹਾਕੇ ਦੇ ਵਿੱਚ ਲਿਖਿਆ ਗਿਆ ਸੀ, ਜੋ ਪਹਿਲੀ ਵਾਰ 1882 ਈਸਵੀ ਦੇ ਵਿੱਚ ਬੰਕਿਮ ਚੰਦਰ ਚਟੋਪਾਧਿਆਇ ਦੇ ਉਪਨਿਆਸ ਆਨੰਦ ਮਠ ਦੇ ਵਿੱਚ ਪ੍ਰਕਾਸ਼ਿਤ ਹੋਇਆ, ਜਿਸ ਨੂੰ ਬੰਕਿਮ ਚੰਦਰ ਚਟੋਪਾਧਿਆਇ ਨੇ ਹੀ ਲਿਖਿਆ। ਉਸ ਸਮੇਂ ਭਾਰਤ ਬ੍ਰਿਟੇਨ ਦੇ ਰਾਜ ਦੇ ਅਧੀਨ ਸੀ। ਦੇਸ਼ ਭਗਤੀ ਦੀ ਭਾਵਨਾ ਨੂੰ ਜਗਾਉਣ ਦੇ ਲਈ ਇਹ ਗੀਤ ਲਿਖਿਆ ਗਿਆ। ਦੇਸ਼ ਦੀ ਆਜ਼ਾਦੀ ਦੇ ਅੰਦੋਲਨ ਦੇ ਦੌਰਾਨ ਇਹ ਗਾਣਾ ਲੋਕਾਂ ਦੇ ਵਿੱਚ ਦੇਸ਼ ਪ੍ਰੇਮ ਅਤੇ ਆਜ਼ਾਦੀ ਦੀ ਪ੍ਰੇਰਣਾ ਦਾ ਪ੍ਰਤੀਕ ਬਣਿਆ। ਆਜ਼ਾਦੀ ਤੋਂ ਬਾਅਦ 24 ਜਨਵਰੀ 1950 ਨੂੰ ਵੰਦੇ ਮਾਤਰਮ ਨੂੰ ਭਾਰਤ ਦੇ ਰਾਸ਼ਟਰੀ ਗੀਤ ਦਾ ਦਰਜਾ ਦਿੱਤਾ ਗਿਆ। ਜਨ ਗਣ ਮਨ ਦੇਸ਼ ਦਾ ਰਾਸ਼ਟਰੀ ਗਾਨ ਹੈ, ਜਦਕਿ ਵੰਦੇ ਮਾਤਰਮ ਰਾਸ਼ਟਰੀ ਗੀਤ, ਜੋ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਵਾਰ 15 ਅਗਸਤ 1947 ਨੂੰ ਦਿੱਲੀ 'ਚ ਸੰਵਿਧਾਨ ਸਭਾ ਦੇ ਵਿੱਚ ਗਾਇਆ ਗਿਆ, ਜਿਸ ਨੂੰ ਆਜ਼ਾਦੀ ਘੁਲਾਟੀਏ ਸੁਚੇਤਾ ਕਿਰਪਲਾਨੀ ਨੇ ਗਾਇਆ ਸੀ। ਪਰ ਹੁਣ ਇਸ ਗੀਤ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਵੇਂ ਹੁਕਮਾਂ ਤੇ ਸਿਆਸਤ ਗਰਮਾ ਗਈ ਹੈ। Bureau report, news 18।
ਅੱਗੇ ਵਧਦੇ ਹਾਂ। ਉਧਰ ਪੰਜਾਬ ਦੇ ਵਿੱਚ ਮੁੜ akali dal ਅਤੇ ਭਾਜਪਾ ਦੇ ਨਾਲ ਗੱਠਜੋੜ ਦੀਆਂ ਚਰਚਾਵਾਂ ਨੇ ਤੂਲ ਫੜ ਲਿਆ ਹੈ। ਜਾਖੜ ਨੇ ਕਾਂਗਰਸ ਤੇ ਸਵਾਲ ਚੁੱਕਿਆ ਤੇ ਕਿਹਾ ਕਿ ਕਾਂਗਰਸ ਨੂੰ ਦੋ ਦੋ ਭੂਤ ਵੇਖਣ ਲੱਗੇ ਨੇ। ਰਾਜਾ ਵੜਿੰਗ ਨੇ ਵੀ ਗੱਠਜੋੜ ਦੇ ਕਿਆਸਾਂ ਤੇ ਤੰਜ ਕੱਸਿਆ ਹੈ।
ਦੋ ਭੂਤ ਦਿਸਣ ਲੱਗੇ ਵੀ ਆ ਦੋ ਆ ਗਏ ਤਾਂ ਬਣੂਗਾ ਕਿ
ਭੂਤ ਕੱਢਣਾ ਪੰਜਾਬ ਦੇ ਲੋਕ ਜਾਣਦੇ ਆ ਜਾਖੜ ਸਾਹਿਬ, 2 ਮਿੰਟਾਂ 'ਚ ਉਹ ਭੂਤ ਕੱਢ ਦੇਣਗੇ।
ਭਾਰਤੀ ਜਨਤਾ ਪਾਰਟੀ 117 ਸੀਟਾਂ ਤੇ ਚੁਣਾਵੀ ਤਿਆਰੀ 'ਚ ਲੱਗੀ ਹੋਈ ਹੈ।
ਸਿਆਸਤ ਵਿੱਚ ਦਰਦ ਵਿਛੋੜੇ ਦੀਆਂ ਸਿਸਕੀਆਂ ਸ਼ਰੇਆਮ ਪਰਦੇ ਤੇ ਨਹੀਂ ਲਈਆਂ ਜਾਂਦੀਆਂ। ਪੰਜਾਬ ਦੇ ਵਿੱਚ ਮੁੜ akali dal ਦੇ ਭਾਜਪਾ ਨਾਲ ਗੱਠਜੋੜ ਹੋਣ ਦੀਆਂ ਚਰਚਾਵਾਂ ਨੇ ਜ਼ਿਆਦਾ ਤੂਲ ਫੜਿਆ, ਜਦੋਂ ਫਿਰੋਜ਼ਪੁਰ ਦੇ ਵਿੱਚ ਨਸ਼ਿਆਂ ਵਿਰੁੱਧ ਰੈਲੀ 'ਚ ਗਵਰਨਰ ਪੰਜਾਬ ਗੁਲਾਬ ਚੰਦ ਕਟਾਰੀਆ ਦੇ ਨਾਲ ਸੁਖਬੀਰ ਸਿੰਘ ਬਾਦਲ, ਅਸ਼ਵਨੀ ਸ਼ਰਮਾ ਅਤੇ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹੁੰਚ ਗਏ। ਉੱਠੇ ਸਵਾਲਾਂ ਤੇ ਜਵਾਬ ਆਇਆ ਤਾਂ ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਬੋਲ ਹੀ ਪਏ, ਜਿਨ੍ਹਾਂ ਕਾਂਗਰਸੀਆਂ ਨੂੰ ਭਾਰਤੀ ਜਨਤਾ ਪਾਰਟੀ ਦੇ ਦੋ ਦੋ ਭੂਤ ਵੇਖਣ ਦੀ ਗੱਲ ਆਖ ਦਿੱਤੀ।
ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ, ਜੋ ਦਿਲ ਕੀ ਬਾਤ ਥੀ ਉਹ ਜ਼ੁਬਾਨ 'ਤੇ ਆ ਗਈ। ਆ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ sunil jakhar ਦਾ ਭੂਤ ਦਿਸਦਾ। ਅੱਜ ਕੱਲ੍ਹ ਇਹਨਾਂ ਨੂੰ ਦੋ ਭੂਤ ਦਿਸਣ ਲੱਗੇ ਵੀ ਆ ਦੋ ਆ ਗਏ ਤਾਂ ਬਣੂਗਾ ਕਿ।
ਹਾਲਾਂਕਿ ਗੱਠਜੋੜ ਦੀ ਸੰਭਾਵਨਾ ਤੋਂ ਅਸ਼ਵਨੀ ਸ਼ਰਮਾ ਨੇ ਇਨਕਾਰ ਕਰ ਦਿੱਤਾ ਕਿ ਸਾਰੀਆਂ 117 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਇਕੱਲਿਆਂ ਲੜੇਗੀ।
ਭਾਰਤੀ ਜਨਤਾ ਪਾਰਟੀ 117 ਸੀਟਾਂ ਤੇ ਚੁਣਾਵੀ ਤਿਆਰੀ 'ਚ ਪੂਰੀ ਤਰ੍ਹਾਂ ਕਮਰ ਕੱਸੇ ਕੱਸ ਕੇ ਲੱਗੀ ਹੋਈ ਹੈ। ਇਕੱਲੇ 117 ਸੀਟਾਂ ਬੋਲ ਰਿਹਾ, ਇਕੱਲੇ ਮੈਂ ਕਿਹਾ ਜੀ। ਇਹਦਾ ਕੀ ਮਤਲਬ ਹੁੰਦਾ?
ਦੂਜੇ ਪਾਸੇ ਸਿਆਸਤਦਾਨਾਂ ਦਾ ਇੱਕ ਮੰਚ ਤੇ ਇਕੱਠਾ ਹੋਣਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਵਾਲ ਚੁੱਕਣ ਦੇ ਲਈ ਮਜਬੂਰ ਕਰ ਚੁੱਕਿਆ ਹੈ।
ਹੁਣ ਜਾਖੜ ਸਾਹਿਬ ਨੇ ਤਾਂ ਆਪ ਹੀ ਕਹਿਤਾ ਵੀ ਅਸੀਂ ਭੂਤ ਹੈ, ਦੋ ਭੂਤ ਵੇਖਦੇ ਐ। ਸੋ ਸਾਨੂੰ ਤਾਂ ਭੂਤਾਂ ਨੂੰ ਕੱਢਣਾ ਕਿਵੇਂ? ਸਾਨੂੰ ਸਾਡੇ ਅਕਸਰ ਹੀ ਪੰਜਾਬੀ ਜਿਹੜੇ ਆ ਉਹ ਭੂਤ ਕੱਢ ਦਿੰਦੇ ਆ। ਸੋ ਜਿਹੜਾ ਇਹ ਭੂਤਾਂ ਦੀ ਗੱਲ ਕਰਦੇ ਆ, ਜੇ ਉਹ ਭੂਤ ਆ ਤਾਂ ਭੂਤ ਕੱਢਣਾ ਪੰਜਾਬ ਦੇ ਲੋਕ ਜਾਣਦੇ ਆ ਜਾਖੜ ਸਾਹਿਬ, 2 ਮਿੰਟਾਂ 'ਚ ਉਹ ਭੂਤ ਕੱਢ ਦੇਣਗੇ।
ਹਾਲਾਂਕਿ ਗਵਰਨਰ ਦੀ ਯਾਤਰਾ ਤੇ ਸਵਾਲ ਕੀ ਉੱਠੇ, ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੂੰ ਵੀ ਬੋਲਣਾ ਪਿਆ ਅਤੇ ਇਸ ਨਸ਼ਿਆਂ ਵਿਰੁੱਧ ਰੈਲੀ ਨੂੰ ਨਿਰੋਲ ਗੈਰ ਸਿਆਸੀ ਦੱਸਿਆ।
न तो मुझे चुनाव लड़ना है, मैं आपकी तनख्वाह पे यहाँ पल रहा हूँ, मेरे पास जो गाड़ी है वो भी जनता की है। मेरा धर्म बनता है कि जनता के हर दुख सुख में अगर मैं कहीं उपयोगी हो सकता हूँ तो जरूर करूँ। और मैंने सबको बुलाया, जो भी कोई पार्टी ऐसी नहीं है जिसको मैंने फोन नहीं किया।
ਖੈਰ, ਜਿਵੇਂ ਜਿਵੇਂ 2027 ਦਾ ਚੋਣ ਦੰਗਲ ਦਾ ਕਾਊਂਟਡਾਊਨ ਸ਼ੁਰੂ ਹੋ ਰਿਹਾ ਹੈ, ਤਾਂ ਚਰਚਾਵਾਂ ਦਾ ਬਾਜ਼ਾਰ ਵੀ ਖੂਬ ਗਰਮ ਹੁੰਦਾ ਜਾ ਰਿਹਾ ਹੈ। ਸਿਆਸਤ ਵਿੱਚ ਵਿਛੜਿਆਂ ਦੇ ਮੁੜ ਮੇਲੇ ਹੋਣਗੇ ਜਾਂ ਨਹੀਂ, ਇਹ ਸਮਾਂ ਦੱਸੇਗਾ, ਕਿਉਂਕਿ ਸਿਆਸਤ ਵਿੱਚ ਲਏ ਗਏ ਫੈਸਲੇ ਦੱਸੇ ਨਹੀਂ ਜਾਂਦੇ, ਬਲਕਿ ਦਿਖਾਏ ਜਾਂਦੇ ਹਨ। Bureau report, news 18 Punjab.